ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਹੋਰ ਦੱਸੋ, ਸਾਰੇ ਠੀਕ ਹੋਗੇ? ਤੇ ਅੱਜ ਮੇਜਰ ਬਾਈ ਦਾ ਫੰਕਸ਼ਨ ਹੈਗਾ, ਡਕਾਲਾ ਸਾਈਡ ਤੇ ਆਏ ਹੋਏ ਤੇਗੇ। ਤੇ ਹੋਰ ਸਾਰੇ ਵਧੀਆ? ਤੇ ਅੱਜ ਤੁਹਾਨੂੰ ਦਿਖਾਉਂਦੇ ਆਂਗੇ ਪੰਜਾਬੀ ਵਿਆਹ ਪੂਰੀ ਤਰ੍ਹਾਂ, ਪੂਰੀ ਵੈਡਿੰਗ ਵਿੱਚੋਂ ਸ਼ਾਰਟ ਤੁਹਾਨੂੰ ਕੱਟ ਕੱਟ ਦਿਖਾਵਾਂਗੇ, ਕਿਉਂਕਿ ਇੱਧਰ ਵੀ ਬੜੇ ਟੌਪ ਦੇ ਵਿਆਹ ਹੁੰਦੇ ਨੇ। ਦੇਖਦੇ ਆ ਹੁਣ ਚੱਲਦੇ ਹੈਗੇ। ਤੇ ਬਾਕੀ ਹੋਰ ਮੇਜਰ ਬਾਈ ਠੀਕ ਆ?
ਠੀਕ ਠਾਕ ਵੀਰ ਜੀ, ਬਹੁਤ ਵਧੀਆ ਜੀ ਐਨ।
ਕੰਮ ਕਾਰ ਸੈੱਟ ਆ?
ਕੰਮ ਕਾਰ ਠੀਕ ਆ ਵੀਰੇ, ਕਿਰਪਾ ਮਹਾਰਾਜ ਜੀ, ਬਾਬੇ ਨਾਨਕ ਕੀ, ਸਤਿਗੁਰ ਕੀ।
ਵਧੀਆ। ਮੇਜਰ ਆਪਣਾ ਭਰਾ ਏ ਵੱਡਾ। ਤੇ ਚਲੋ ਫਿਰ ਕਰਦੇ ਆਂਗੇ ਵੀਡੀਓ ਸ਼ੁਰੂ ਆਪਾਂ, ਦਿਖਾਉਂਦੇ ਆਂਗੇ ਤੁਹਾਨੂੰ ਪੰਜਾਬੀ ਵੈਡਿੰਗ ਕਿੱਦਾਂ ਦਾ ਮਾਹੌਲ ਰਹਿੰਦਾ, ਕਿੱਦਾਂ ਦਾ ਕੀ, ਤੁਹਾਨੂੰ ਸਾਰੇ ਵਿਹਾਰ ਵੀ ਦਿਖਾਵਾਂਗੇ। ਬਣੇ ਰਹੋ ਵੀਡੀਓ ਦੇ ਨਾਲ, ਵੱਧ ਤੋਂ ਵੱਧ ਵੀਡੀਓ ਸ਼ੇਅਰ ਜ਼ਰੂਰ ਕਰ ਦਿਆ ਕਰੋ। ਤੁਹਾਡਾ ਆਪਣਾ ਚੈਨਲ ਸਬਸਕ੍ਰਾਈਬ ਕਰ ਲਓ। ਇਦਾਂ ਦੀਆਂ ਵੀਡੀਓ ਹੋਰ ਦੇਖਣ ਵਾਸਤੇ ਤੁਹਾਡਾ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਓ, ਨਾਲੇ ਹੋਰ ਵੀ ਸ਼ੇਅਰ ਕਰ ਦਿਆ ਕਰੋ। ਤੇ ਚਲੋ ਫਿਰ ਕਰਦੇ ਆ ਵੀਡੀਓ ਸ਼ੁਰੂ, ਚਲੋ ਚੱਲੀਏ। ਤੇ ਲੱਗ ਰਹੇ ਨੇ ਹੈਪੀ ਤੇ ਐਚ ਬੀ ਪੂਰੀ ਤਰ੍ਹਾਂ ਪਰਫੈਕਟ ਬੰਦੇ ਨੇ ਦੋਵੇਂ। ਤੇ ਇੱਧਰ ਵੀ ਵਿਹਾਰ ਹੋ ਰਹੇ ਨੇਗੇ ਵੀਰੇ ਸਾਰੇ। ਤੇ ਕਿਉਂਕਿ ਅੱਜ ਮੈਂ ਡਰਾਉਣ ਆ ਰਿਹਾ ਗਾ, ਤਾਂ ਕਰਕੇ ਅੱਜ ਮੈਂ ਵਿਹਲਾ ਗਾ। ਤੇ ਵਧੀਆ ਤਰੀਕੇ ਨਾਲ ਕਰ ਰਹੇ ਨੇਗੇ ਮੁੰਡੇ ਕੰਮ। ਹਾਂ ਹੈਪੀ ਸੈੱਟ ਆ, ਐਚ ਬੀ ਠੀਕ ਆ। ਚਲੋ ਇਹ ਲੱਗ ਰਹੇ ਨੇ ਆਪਣੇ ਮੁੰਡੇ। ਤੇ ਚਲੋ ਬਾਕੀ ਫਿਰ ਦੇਖੋ। ਹੁਣ ਜਿਵੇਂ ਆਪਾਂ ਨੂੰ ਪਤਾ ਹੈਗਾ ਵੀ ਵਿਹਾਰ ਕਰਨਗੇ ਭਾਈ, ਤੇ ਇਹ ਵੀ ਇੱਕ ਸਿਸਟਮ ਹੈਗਾ ਜਗ੍ਹਾ ਜਗ੍ਹਾ ਤੇ ਮੱਥਾ ਟੇਕਣ ਦਾ, ਕਿਉਂਕਿ ਪਿੰਡ ਦੇ ਵਿੱਚ ਜਿੰਨੀਆਂ ਵੀ ਜਗ੍ਹਾ ਬਣੀਆਂ ਹੁੰਦੀਆਂ ਨੇ ਸਾਰਿਆਂ ਦੇ ਉੱਤੇ ਜਾ ਕੇ ਮੱਥਾ ਟੇਕਦੇ ਨੇਗੇ। ਬਾਈ ਹੁਣ ਮੱਥਾ ਟੇਕੂਗਾ ਆਪਣਾ। ਹਰ ਇੱਕ ਜਗ੍ਹਾ ਦੇ ਉੱਤੇ ਮੱਥਾ ਟੇਕਣ ਦਾ, ਪਿੰਡ ਦੇ ਵਿੱਚ ਜਿੰਨੇ ਵੀ ਧਾਰਮਿਕ ਸਥਾਨ ਬਣੇ ਹੁੰਦੇ ਨੇ ਤੇ ਸਾਰੀਆਂ ਦੇ ਉੱਪਰ ਮੱਥਾ ਟੇਕਣਾ ਹੁੰਦਾ ਗਾ ਇਹਨਾਂ ਨੇ। ਤੇ ਮੱਥਾ ਹੁਣ ਇਹਨਾਂ ਟੇਕ ਲਿਆ ਬਾਈਆਂ ਨੇ ਤੇ ਹੁਣ ਆਪਣਾ ਆਣਗੇ ਨੀਚੇ। ਹੁਣ ਆ ਗਏ ਜੀ ਗੁਰੂ ਘਰ ਵਿੱਚ ਮੱਥਾ ਟੇਕਣ ਵਾਸਤੇ। ਤੇ ਸਾਰੀ ਸੰਗਤ ਆ ਜਿਹੜੀ ਮੱਥਾ ਟੇਕੂਗੀ ਜੀ ਹੁਣ ਗੁਰੂ ਘਰ ਦੇ ਵਿੱਚ। ਪਹਿਲਾਂ ਇੱਧਰ ਨਿਸ਼ਾਨ ਸਾਹਿਬ ਜੀ ਤੇ ਮੱਥਾ ਟੇਕ ਰਹੇ ਨੇ ਤੇ ਉਸ ਤੋਂ ਬਾਅਦ ਗੁਰੂ ਘਰ ਦੇ ਵਿੱਚ ਮੱਥਾ ਟੇਕਣਗੇ ਜੀ। ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਅੱਗੇ ਅਰਦਾਸ ਕਰਨਗੇ।
ਹੁਣ ਇੱਥੇ ਤਿਆਰੀ ਚੱਲ ਰਹੀ ਹੈ ਜੀ, ਜਿਹੜੀ ਇਹਨਾਂ ਦੀ ਬਰਾਤ ਵਿਦਾ ਹੋਣੀ ਹੈ ਹੁਣ ਉਹਦੀ ਤਿਆਰੀ ਚੱਲ ਰਹੀ ਹੈ, ਕਿਉਂਕਿ ਇਹ, ਇਹ ਰਸਮਾਂ ਹੁੰਦੀਆਂ ਨੇਗੀਆਂ। ਇਹ ਰਸਮਾਂ ਕਰਕੇ ਉਸ ਤੋਂ ਬਾਅਦ ਇਹਨਾਂ ਨੇ ਚੱਲ ਜਾਣਾਗਾ। ਸਵਾਲੇ ਸਵਾਲੇ ਸਾਈਡ ਤੇ ਖੜ ਜਾ। ਹਾਂ, ਥੋੜਾ ਬੈਕ ਹੋ। ਹਾਂਜੀ ਮਾਤਾ ਜੀ ਸਾਹਮਣੇ।
ਤੈਨੂੰ ਸੁੱਖ ਨਾ ਕਮਾਊ ਜੱਟ ਮਿਲ ਜੂ, ਸੁੱਖ ਨਾ ਕਮਾਊ ਜੱਟ ਮਿਲ ਜੂ, ਤੇਰਾ ਤਾਂ ਗੁੱਡ ਲੱਕ ਸਾਲੀਏ। ਜੀਟੀ ਰੋਡ ਤੋਂ ਡਾਲਰ ਬੜੇ ਹੂੰਝਦਾ, ਛੋਟਾ ਵੀਰ ਵੀ ਚਲਾਉਂਦਾ ਏ ਟਰੱਕ ਸਾਲੀਏ। ਜੀਟੀ ਰੋਡ ਤੋਂ ਡਾਲਰ ਬੜੇ ਹੂੰਝਦਾ, ਛੋਟਾ ਵੀਰ ਵੀ ਚਲਾਉਂਦਾ ਏ ਟਰੱਕ ਸਾਲੀਏ।
ਤੁਹਾਡੇ ਨਾਲ ਕਰਨੀ ਲੜਾਈ ਨਾ, ਪਰ ਖੂਹ ਖਾਤੇ ਪਾਉਣੀ ਮੈਂ ਪੜਾਈ ਨਾ। ਬੰਦਾ ਨਸ਼ੇ ਨਾਲ ਰਹੇ ਜੇ ਆਪ ਰੱਜਿਆ, ਕਾਹਦਾ ਟੌਰ ਕਾਰੋਬਾਰ ਦੀ ਚੜਾਈ ਨਾ। ਠੰਡ ਕਰਨੀ ਏ ਦਾਰੂ ਨਾਲ ਲਾਉਂਦੇ ਆ ਸਲੋਚ ਪੀਂਦੇ ਰਮ ਜੀਜਿਆ। ਦਿਲ ਫੋਨ ਤੇ ਪਕਾਈ ਰਹਿੰਦੇ ਮਾਰਦੇ, ਅਨਪੜ੍ਹਾਂ ਦਾ ਡਰਾਈਵਰੀ ਆ ਕੰਮ ਜੀਜਿਆ। ਫੋਨ ਤੇ ਪਕਾਈ ਰਹਿੰਦੇ ਮਾਰਦੇ, ਅਨਪੜ੍ਹਾਂ ਦਾ ਡਰਾਈਵਰੀ ਆ ਕੰਮ ਜੀਜਿਆ। ਦਿਲ ਫੋਨ ਤੇ ਪਕਾਈ ਰਹਿੰਦੇ ਮਾਰਦੇ, ਅਨਪੜ੍ਹਾਂ ਦਾ ਡਰਾਈਵਰੀ ਆ ਕੰਮ ਜੀਜਿਆ।
ਦੱਸਦੇ ਗੱਲ ਅਸੀਂ ਕਿਤੇ ਨਹੀਂ ਚਲਾਈਏ, ਮੁੰਡਾ ਕਰਦਾ ਕੈਨੇਡਾ ਚ ਡਰਾਈਵਰੀ, ਰਿਸ਼ਤਾ ਕਰਾਵਾਂ ਤੈਨੂੰ ਸਾਲੀਏ। ਮੁੰਡਾ ਕਰਦਾ ਅਮਰੀਕਾ ਚ ਡਰਾਈਵਰੀ, ਰਿਸ਼ਤਾ ਕਰਾਵਾਂ ਤੈਨੂੰ ਸਾਲੀਏ।
ਮੈਂ ਜੀ ਮੈਂ ਕਮਾਏ ਵਾਲਾ ਬਦਨਾਮ ਜੀਜਾ ਜੀ, ਐਵੇਂ ਨਾ ਫੁਲਾਉਂਦੀ ਇਲਜ਼ਾਮ ਜੀਜਾ ਜੀ। ਫਿਕਰਾਂ ਚੋਲ ਤੋਂ ਜਵਾਨੀ ਚੜ੍ਹਦੀ, ਕੱਟਣੇ ਆ ਦਿਨ ਹੱਸ ਹੱਸ ਜੀਜਿਆ। ਲੱਭਦੇ ਪੜਾਕੂ ਜੱਗ ਜੋਬ ਕਰਦਾ, ਪੈਣਾ ਨੀ ਡਰਾਈਵਰ ਤੇ ਬਸ ਜੀਜਿਆ। ਲੱਭਦੇ ਸ਼ੌਕੀਨ ਜੱਗ ਜੋਬ ਕਰਦਾ, ਪੈਣਾ ਨੀ ਡਰਾਈਵਰ ਤੇ ਬਸ ਜੀਜਿਆ।